ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The KHALAS TV ਦੀ ਵਿਸ਼ੇਸ਼ ਪੇਸ਼ਕਸ਼ ਗੁਰਬਾਣੀ ਦੇ ਗੁਰਵਾਕ ਦੇ ਉੱਤੇ ਆਧਾਰਿਤ ਸਾਡੇ ਪ੍ਰੋਗਰਾਮ BABANIYAAN KAHANIYAAN ਪੁੱਤ ਸਪੁੱਤ ਕਰੇਨ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸੰਨ ਸਤਾਰਾਂ ਸੌ ਤਿਰਾਸੀ ਦੇ ਵਿੱਚ ਵਾਪਰੀ ਉਸ ਘਟਨਾ ਦੀ, ਜਿਹੜੀ ਘਟਨਾ ਅੱਜ ਵੀ ਸਾਡਾ ਸਿਰ ਮਾਣ ਦੇ ਨਾਲ ਕੁੱਲ ਦੁਨੀਆ ਦੇ ਵਿੱਚ ਉੱਚਾ ਕਰਦੀ ਹੈ ਕਿ ਸਾਡੇ ਜਿਹੜੇ ਸਿੱਖ ਬਜ਼ੁਰਗ ਨੇ ਉਹਨਾਂ ਨੇ ਕਿੱਡੀਆਂ ਕਿੱਡੀਆਂ ਵੱਡੀਆਂ ਮਾਰਾਂ ਮਾਰੀਆਂ ਤੇ ਕਿੰਨੀਆਂ ਕਿੰਨੀਆਂ ਸੋਹਣੀਆਂ ਯਾਦਗਾਰਾਂ ਕੁੱਲ ਦੁਨੀਆ ਦੇ ਸਾਹਮਣੇ ਪੇਸ਼ ਕੀਤੀਆਂ ਵਾ। ਜਿਸ ਦਿੱਲੀ ਨੂੰ ਕਿਸੇ ਸਮੇਂ ਅਜਿੱਤ ਮੰਨਿਆ ਜਾਂਦਾ ਸੀ, ਜਦੋਂ ਤੋਂ ਇੱਥੇ ਮੁਗਲ ਬਾਦਸ਼ਾਹੀ ਕਾਇਮ ਹੋਈ ਹੈ, ਇਹ ਦਿੱਲੀ ਫਤਿਹ ਨਾ ਹੋ ਸਕੀ, ਨਾ ਰਾਜਪੂਤ ਰਾਜਿਆਂ ਤੋਂ, ਨਾ ਮਹਾਰਾਸ਼ਟਰ ਦੇ ਮਰਾਠਿਆਂ ਤੋਂ, ਪਰ ਇਸ ਦਿੱਲੀ ਨੂੰ ਕਈ ਵਾਰੀ ਫਤਿਹ ਕੀਤਾ ਗੁਰੂ ਕੇ ਖਾਲਸੇ ਨੇ ਤੇ ਗੁਰੂ ਕੇ ਸਿੰਘਾਂ ਨੇ। ਸਿੱਖਾਂ ਦੇ ਵਿੱਚ ਆਮ ਕਰਕੇ ਸੀ ਕਿ ਜਦੋਂ ਮਰਜ਼ੀ ਦਿੱਲੀ ਵਾਲੇ ਪਾਸੇ ਨੂੰ ਜਾਓ ਤੇ ਦਿੱਲੀ ਨੂੰ ਆਪਾਂ ਫਤਿਹ ਕਰ ਸਕਦੇ ਆ। ਹਾਂ, ਬਾਦਸ਼ਾਹੀ ਦੇ ਨਾਲ ਫਕੀਰੀ ਸੁਭਾਅ ਹੋਣ ਕਰਕੇ ਦਿੱਲੀ ਜਿੱਤ ਕੇ, ਦਿੱਲੀ ਫਤਿਹ ਕਰਕੇ ਵੀ ਸਿੱਖ ਵਿਸਾਖੀ ਮਨਾਉਣ ਦੇ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਪਸ ਆਉਂਦੇ ਸਨ। ਇਹ ਗੱਲ ਹੈ ਸੰਨ ਸਤਾਰਾਂ ਸੌ ਤਿਰਾਸੀ ਦੀ, ਜਦੋਂ ਸਰਦਾਰ ਬਘੇਲ ਸਿੰਘ ਕਰੋੜ ਸਿੰਘੀਆ ਉਹਨੇ ਦਿੱਲੀ ਦੇ ਉੱਤੇ ਹਮਲਾ ਕੀਤਾ। ਜਦੋਂ ਸਿੰਘਾਂ ਦੀ ਆਮਦ ਦੀ ਖਬਰ ਸੁਣਦਾ ਵਾ ਸ਼ਾਹ ਆਲਮ ਦੂਜਾ, ਤਾਂ ਉਹਨੇ ਦਿੱਲੀ ਦੀਆਂ ਫੌਜਾਂ ਨੂੰ ਹੁਕਮ ਕੀਤਾ, ਜਿਹੜੇ ਉਹਦੇ ਹੋਰ ਬਹੁਤ ਸਹਿਯੋਗੀ ਸਨ ਸੱਜਣ, ਉਹਨਾਂ ਨੂੰ ਆਖਿਆ ਵੀ ਤੁਸੀਂ ਜੋ ਵੀ ਖਾਣ ਪੀਣ ਦਾ ਸਮਾਨ ਹੈ, ਰਸਦਾਂ ਜਿੰਨੀਆਂ ਵੱਧ ਤੋਂ ਵੱਧ ਹੋ ਸਕਦੀਆਂ ਉਹ ਸਾਰੀਆਂ ਰਸਦਾਂ ਲੈ ਕੇ, ਜੰਗੀ ਸਮਾਨ ਲੈ ਕੇ ਤੇ ਲਾਲ ਕਿਲ੍ਹੇ ਦੇ ਅੰਦਰ ਆਣ ਕੇ ਵੜ ਜਾਓ, ਦਰਵਾਜ਼ੇ ਬਿਲਕੁਲ ਇਹਦੇ ਬੰਦ ਕਰ ਦਿਓ, ਬਾਹਰ ਸਿੱਖ ਜੇ ਘੇਰਾ ਪਾ ਵੀ ਲੈਣਗੇ ਤੇ ਆਪਾਂ ਅੰਦਰ ਆਪਾਂ ਆਪਣੇ ਕੋਲ ਖਾਣ ਪੀਣ ਦੇ ਪੂਰੇ ਸਾਧਨ ਮੌਜੂਦ ਆ, ਤੇ ਜੇ ਸਿੱਖ ਘੇਰਾ ਪਾ ਵੀ ਲੈਣਗੇ ਤੇ ਬਾਹਰ ਉਹਨਾਂ ਦੀਆਂ ਵਸਤਾਂ ਅਕਸਰ ਮੁੱਕਣੀਆਂ ਵੀ, ਆਪਾਂ ਅੰਦਰ ਆਰਾਮ ਦੇ ਨਾਲ ਆ, ਤੇ ਸਿੱਖ ਜਿਹੜੇ ਆ ਉਹ ਇੱਥੋਂ ਚਲੇ ਜਾਣਗੇ। ਜਦੋਂ ਸਿੱਖ ਦਿੱਲੀ ਦੇ ਵਿੱਚ ਪ੍ਰਵੇਸ਼ ਕਰਦੇ ਆ, ਸਿੱਖਾਂ ਦੇ ਮਨ ਦੇ ਵਿੱਚ ਚਾਅ ਸੀ ਉਹ ਲਾਲ ਕਿਲ੍ਹਾ ਜਿਸ ਦੇ ਸਾਹਮਣੇ ਕਿਸੇ ਸਮੇਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਜਿਸ ਤਖਤ ਤੋਂ ਬੈਠ ਕੇ ਸਿੱਖਾਂ ਦੇ ਖਿਲਾਫ ਕਈ ਹੁਕਮ ਕੱਢੇ ਗਏ, ਸਿੱਖਾਂ ਦੇ ਸਿਰਾਂ ਦੇ ਮੁੱਲ ਤੱਕ ਤੈਅ ਕੀਤੇ ਗਏ, ਉਸ ਲਾਲ ਕਿਲੇ ਦੇ ਉੱਤੇ ਅਸੀਂ ਆਪਣਾ ਖਾਲਸਾਈ ਝੰਡਾ ਗੱਡਣਾ ਵਾ। ਗੁਰੂ ਕਾ ਖਾਲਸਾ ਦਿੱਲੀ ਨੂੰ ਫਤਿਹ ਕਰਨ ਦੇ ਵਾਸਤੇ ਤੇ ਖਾਲਸਾਈ ਝੰਡਾ ਗੱਡਣ ਦੇ ਵਾਸਤੇ ਤਿਆਰ ਬਰ ਤਿਆਰ ਖੜਾ ਵਾ, ਪਰ ਅੰਦਰ ਫੌਜਾਂ ਵਾ ਕਿਲੇ ਦੇ ਤੇ ਅੰਦਰ ਉਹਨਾਂ ਦੇ ਕੋਲ ਪੂਰੀਆਂ ਰਸਦਾਂ ਵਾ, ਸਾਜੋ ਸਮਾਨ ਵਾ, ਉਹ ਬੜੇ ਬੇਖੌਫ ਅੰਦਰ ਬੈਠੇ ਆ। ਬਾਦਸ਼ਾਹ ਆਲਮ ਦੂਜਾ, ਸ਼ਾਹ ਆਲਮ ਦੂਜਾ, ਕਿ ਸਾਨੂੰ ਕੋਈ ਡਰ ਨਹੀਂ ਹੈ। ਸਿੱਖਾਂ ਨੇ ਪੁੱਛਦਿਆਂ ਪੁੱਛਦਿਆਂ ਇੱਕ ਐਸੇ ਮਿਸਤਰੀ ਨੂੰ ਲੱਭਾ, ਜਿਸ ਮਿਸਤਰੀ ਨੇ, ਜਿਸ ਕਾਰੀਗਰ ਨੇ ਇਹ ਗੱਲ ਦੱਸੀ ਕਿ ਇਹ ਜਿਹੜਾ ਕਿਲਾ ਵਾ, ਭਾਵੇਂ ਕਿ ਇਹ ਬਾਕੀ ਸਾਰੇ ਪਾਸਿਆਂ ਤੋਂ ਪੱਕਾ ਵਾ, ਬੜਾ ਮਜ਼ਬੂਤ ਆ, ਪਰ ਇਸ ਕਿਲੇ ਦੀ ਦੀਵਾਰ ਦੇ ਵਿੱਚ ਇੱਕ ਐਸੀ ਥਾਂ ਵਾ ਜਿਹੜੀ ਬਾਹਰੋਂ ਤੇ ਪੱਕੀ ਆ ਪਰ ਅੰਦਰੋਂ ਕੱਚੀ ਆ, ਅੰਦਰੋਂ ਉੱਥੇ ਮਿੱਟੀ ਲੱਗੀ ਹੋਈ ਆ। ਜੇ ਉਧਰ ਦੀ ਤੁਸੀਂ ਹਮਲਾ ਕਰੋ ਤਾਂ ਸੌਖਿਆ ਇਸ ਕਿਲੇ ਦੇ ਅੰਦਰ ਵੜ ਸਕਦੇ ਜੇ। ਸਿੱਖਾਂ ਦੇ ਕਹਿਣ ਦੇ ਉੱਤੇ ਉਹ ਉਸ ਥਾਂ ਦੀ ਨਿਸ਼ਾਨਦੇਹੀ ਕਰਨ ਲਈ ਤਿਆਰ ਹੋ ਗਿਆ। ਉਸ ਮਿਸਤਰੀ ਨੇ ਨਿਸ਼ਾਨਦੇਹੀ ਕੀਤੀ ਉਸ ਥਾਂ ਦੀ, ਜਿਸ ਨੂੰ ਕਿ ਸਿੱਖਾਂ ਨੇ ਲੱਭਣ ਤੋਂ ਬਾਅਦ ਜੋ ਰੁੱਖਾਂ ਦੀਆਂ ਘਟੋਨੀਆਂ ਕਹਿੰਦੇ ਆ, ਉਸ ਸੱਜਣ ਗੇਲੀਆਂ ਕਹਿੰਦੇ ਆ, ਰੁੱਖਾਂ ਦੀਆਂ ਗੇਲੀਆਂ ਘਟੋਨੀਆਂ ਦੇ ਨਾਲ ਉਹ ਜੋ ਕਿਲੇ ਦੀ ਦੀਵਾਰ ਸੀ ਉਹਦੇ ਵਿੱਚ ਪਾੜ ਪਾ ਦਿੱਤਾ ਗਿਆ। ਉਹ ਮਿੱਟੀ, ਕਿਉਂਕਿ ਪਿਛਲੇ ਪਾਸੇ ਮਿੱਟੀ ਸੀ, ਅਗਲੇ ਪਾਸੇ ਥੋੜਾ ਉਹ ਸਖਤ ਥਾਂ ਸੀ, ਪੱਕਾ ਥਾਂ ਸੀ, ਉਸ ਦੇ ਰਾਹੀਂ ਸਿੱਖ ਅੰਦਰ ਵੜਦੇ ਆ। ਅੱਜ ਤੱਕ ਤੁਸੀਂ ਦਿੱਲੀ ਜਾਓਗੇ ਨਾ ਤੇ ਲਾਲ ਕਿਲੇ ਦੇ ਕੋਲ ਇੱਕ ਇਲਾਕਾ ਵਾ, ਉਹ ਥਾਂ ਅੱਜ ਵੀ ਕਾਇਮ ਆ, ਜਿਹਨੂੰ ਕਿਹਾ ਜਾਂਦਾ ਵਾ ਮੋਰੀ ਗੇਟ। ਇਹ ਮੋਰੀ ਗੇਟ ਦੀ ਕਾਢ ਸਿੰਘਾਂ ਦੀ ਕਾਢ ਆ। ਇਸ ਮੋਰੀ ਦੇ ਰਾਹੀਂ ਕਹਿ ਲਓ, ਇਸ ਰਾਹ ਦੇ ਰਾਹੀਂ ਸਿੱਖ ਜਿਹੜੇ ਆ ਲਾਲ ਕਿਲੇ ਦੇ ਅੰਦਰ ਵੜਦੇ ਆ। ਇਹਨੂੰ ਮੋਰੀ ਗੇਟ ਅੱਜ ਵੀ ਕਿਹਾ ਜਾਂਦਾ। ਇਹ ਮੋਰੀ ਗੇਟ ਸਰਦਾਰ ਬਘੇਲ ਸਿੰਘ ਕਰੋੜ ਸਿੰਘੀਆ ਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੇ ਮਤਲਬ ਕਿਲੇ ਦੇ ਵਿੱਚ ਵੜਨ ਦੇ ਲਈ ਥਾਂ ਬਣਾਇਆ ਵਾ। ਅੰਦਰ ਗਏ, ਜਿਹੜਾ ਸ਼ਾਹ ਆਲਮ ਦੂਜਾ ਸੀ ਉਹਨੂੰ ਭਾਜੜਾਂ ਪੈ ਗਈਆਂ, ਮੁਕਾਬਲਾ ਨਹੀਂ ਕਰ ਸਕੇ, ਉਹਨੇ ਹਥਿਆਰ ਸੁੱਟ ਤੇ। ਗੁਰੂ ਕੇ ਸਿੱਖਾਂ ਨੇ ਦਿੱਲੀ ਦੇ ਲਾਲ ਕਿਲੇ ਦੇ ਉੱਤੇ ਉਸ ਸਮੇਂ ਖਾਲਸਾਈ ਝੰਡਾ ਲਹਿਰਾਇਆ, ਸੱਚ ਦਾ, ਨਿਆਂ ਦਾ, ਇਸ ਦਿੱਲੀ ਤੋਂ ਰਾਜ ਕਾਇਮ ਕੀਤਾ ਤੇ ਕੁੱਲ ਦੁਨੀਆ ਨੂੰ ਇਹ ਦੱਸਿਆ ਕਿ ਠੀਕ ਆ, ਵਕਤ ਬਦਲਦਾ ਰਹਿੰਦਾ ਵਾ, ਕਿਸੇ ਸਮੇਂ ਡਾਢਿਆਂ ਦਾ ਵਕਤ ਆ, ਉਹ ਲੋਕਾਂ ਦੇ ਉੱਤੇ, ਖਾਸ ਕਰਕੇ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਕਰਦੇ ਆ, ਧੱਕਾ ਕਰਦੇ ਆ, ਪਰ ਜਦੋਂ ਰੱਬ ਦੀ ਮਿਹਰ ਸਦਕਾ, ਅਕਾਲ ਪੁਰਖ ਦੀ ਕਿਰਪਾ ਸਦਕਾ ਸਿੱਖ ਜਿਹੜੇ ਆ ਫੇਰ ਕਾਇਮ ਹੁੰਦੇ ਆ ਤੇ ਉਹ ਸਰਦਾਰ ਬਘੇਲ ਸਿੰਘ ਵਾਂਗ ਦਿੱਲੀ ਦੇ ਲਾਲ ਕਿਲੇ ਨੂੰ ਫਤਿਹ ਵੀ ਕਰਦੇ ਆ ਤੇ ਉਹਦੇ ਤੇ ਖਾਲਸਾਈ ਝੰਡਾ ਵੀ ਲਹਿਰਾਉਂਦੇ ਆ। ਤੁਸੀਂ ਜਦੋਂ ਵੀ ਦਿੱਲੀ ਦੇ ਲਾਲ ਕਿਲੇ ਦੇ ਕੋਲ ਦੀ ਲੰਘੋ, ਫਖਰ ਦੇ ਨਾਲ ਲੰਘ ਸਕਦੇ ਹੋ। ਮੋਰੀ ਗੇਟ ਸਿੱਖਾਂ ਨੇ ਬਣਾਇਆ ਵਾ, ਕਿਉਂਕਿ ਇਸ ਦੇ ਰਾਹੀਂ ਸਿੱਖ ਲਾਲ ਕਿਲੇ ਦੇ ਅੰਦਰ ਜਾਂਦੇ। ਅੱਜ ਲੋੜ ਇਹ ਆ ਕਿ ਇਹ ਜਿਹੜੀਆਂ ਸਾਡੀਆਂ ਥਾਵਾਂ ਵਾ ਬੜੀਆਂ ਇਤਿਹਾਸਕ ਆ, ਅੱਜ ਜਿਵੇਂ ਆਪਾਂ ਜਾਣਦੇ ਹਾਂ ਕਿ ਸਾਡੀਆਂ ਇਤਿਹਾਸਕ ਥਾਵਾਂ ਨੂੰ ਮਲੀਆਮੇਟ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਮੁਕਾਇਆ ਜਾ ਰਿਹਾ ਹੈ, ਇਹਨਾਂ ਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਹੈ। ਖਾਸ ਕਰਕੇ ਜੋ ਹਿੰਦੂਤਵਾ ਹਕੂਮਤ ਹੈ, ਇਹਨੂੰ ਇਹ ਥਾਵਾਂ ਕਦੇ ਚੰਗੀਆਂ ਨਹੀਂ ਲੱਗਣਗੀਆਂ। MORI GATE ਜਿਹੜਾ ਕਿ ਸਿੱਖਾਂ ਨੇ ਬਣਾਇਆ ਵਾ, ਸਿੱਖਾਂ ਦੀ ਜਿੱਤ ਦੇ ਨਾਲ ਜੁੜਿਆ ਹੋਇਆ ਵਾ, ਇਹਨਾਂ ਥਾਵਾਂ ਨੂੰ ਕੋਈ ਖਤਮ ਕਰ ਸਕਦਾ ਵਾ, ਇਹਨਾਂ ਦੇ ਨਾਂ ਬਦਲੇ ਜਾ ਸਕਦੇ ਆ। ਸਿੱਖ ਕੌਮ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਜੋ ਥਾਵਾਂ ਸਾਡੀ ਜਿੱਤ ਦੇ ਨਾਲ ਸੰਬੰਧਿਤ ਆ, ਉਹਨਾਂ ਨੂੰ ਉਸੇ ਤਰ੍ਹਾਂ ਕਾਇਮ ਵੀ ਰੱਖੀਏ, ਉਹਨਾਂ ਦੇ ਨਾਵਾਂ ਨੂੰ ਵੀ ਕਾਇਮ ਰੱਖੀਏ। ਜਦੋਂ ਉਧਰ ਦੀ ਲੰਘੀਏ, ਫਖਰ ਦੇ ਨਾਲ ਲੰਘੀਏ ਕਿ ਸਾਡੇ ਬਜ਼ੁਰਗਾਂ ਨੇ, ਸਰਦਾਰ ਬਘੇਲ ਸਿੰਘ ਕਰੋੜ ਸਿੰਘੀਆਂ ਵਰਗਿਆਂ ਨੇ ਕਈ ਵਾਰੀ ਇਹ ਦਿੱਲੀ ਫਤਿਹ ਕੀਤੀ ਆ ਤੇ ਆਪਣੇ ਖਾਲਸਾਈ ਝੰਡੇ ਗੱਡੇ ਆ। ਸਤਿਗੁਰੂ ਜੀ ਕਿਰਪਾ ਕਰਨ ਸਾਡੇ ਅੰਦਰ ਵੀ ਉਹ ਭਾਵਨਾ ਆਵੇ, ਅਸੀਂ ਆਪਣੇ ਬੱਚਿਆਂ ਨੂੰ ਇਹ ਗੁਰੂ ਕੇ ਸਿੰਘਾਂ ਦੀਆਂ ਕਹਾਣੀਆਂ ਦੱਸੀਏ ਤਾਂ ਕਿ ਉਹਨਾਂ ਦੇ ਅੰਦਰ ਕੌਮ ਦੇ ਲਈ ਕੁਛ ਕਰਨ ਦੇ ਵਾਸਤੇ ਜਜ਼ਬਾ ਤੇ ਗੁਰੂ ਦੇ ਨਾਲ ਜੁੜਨ ਵਾਲੀ ਭਾਵਨਾ ਪੈਦਾ ਹੋਵੇ ਜੀ। ਕੋਈ ਸੁਝਾਅ ਹੋਵੇ, ਈਮੇਲ ਸਾਡੀ ਤੁਸੀਂ ਦੇਖ ਰਹੇ ਹੋ, ਮੋਬਾਈਲ ਨੰਬਰ ਆ ਰਿਹਾ ਵਾ, ਤੁਸੀਂ ਉਹਦੇ ਤੇ ਭੇਜ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।